ਤਰੱਕੀਆਂ ਹੀ ਤਰੱਕੀਆਂ ਤੁਹਾਡੀ ਜ਼ਿੰਦਗੀ 'ਚ। ਮੈਂ ਤੁਹਾਨੂੰ ਸੱਚੀ ਦੱਸਣ ਦਿਆਂ, ਟੈਨਸ਼ਨ ਨਾ ਲਓ ਹੁਣ। ਹੁਣ ਮਾਲਕ ਨੇ ਜਦੋਂ ਅੱਗੇ ਲੈ ਕੇ ਜਾਣਾ ਨਾ, ਤੇ ਫਿਰ ਪਿੱਛੇ ਦਾ ਕੋਈ ਰਸਤਾ ਨਹੀਂ ਹੈਗਾ। ਅੱਜ ਸੰਸਾਰ ਨੇ ਦਰਵਾਜ਼ੇ ਬੰਦ ਕੀਤੇ, ਕੋਈ ਗੱਲ ਨਹੀਂ। ਕਿਸੇ ਨੇ ਇੱਧਰੋਂ ਵੀ ਦਰਵਾਜ਼ਾ ਬੰਦ ਕਰ ਲਿਆ, ਉੱਧਰੋਂ ਵੀ ਕਰ ਲਿਆ ਕਿ ਤੂੰ ਦੁਖੀ ਆਂ, ਆਪਾਂ ਨਹੀਂ ਤੇਰੇ ਨਾਲ ਰਹਿਣਾ। ਮਾਲਕ ਨੇ ਤੁਹਾਡੇ ਲਈ ਬੜੇ ਦਰਵਾਜ਼ੇ ਖੋਲ੍ਹ ਦੇਣੇ ਜੇ। ਹਰ ਦਰਵਾਜ਼ੇ 'ਚ ਖੁਸ਼ੀਆਂ ਫਿਰ। ਤੁਸੀਂ ਇਹ ਸੋਚ ਕੇ ਬੈਠੇ ਨਾ, ਮੇਰੇ ਚਾਰ ਕੰਮ ਫਸੇ ਆ, ਮਾਲਕ ਨੇ ਕਹਿਣਾ ਮੈਂ ਟਾਈਮ ਐਸਾ ਤੇਰੇ ਤੇ ਲਿਆ ਦੇਣਾ ਕਿ ਤੇਰਾ ਕੋਈ ਕੰਮ ਫਸਣਾ ਹੀ ਨਹੀਂ ਹੁਣ। ਤੂੰ ਜੋ ਸੋਚੀ ਜਾਏਂਗਾ ਉਹੀ ਪੂਰਾ ਹੋਈ ਜਾਣਾ। ਜਿਹੜਾ ਸਬਰ ਹੁੰਦਾ ਨਾ, ਜਿਹੜਾ ਵਿਸ਼ਵਾਸ ਹੈ ਤੁਹਾਡਾ ਗੁਰੂ ਤੇ, ਉਹ ਤਾਂ ਇੱਥੇ ਵੱਡੇ ਤੋਂ ਵੱਡੇ ਚਮਤਕਾਰ ਕਰਾ ਦਿੰਦਾ ਫਿਰ। ਜਦੋਂ ਬੰਦੇ ਦੇ ਮਨ 'ਚ ਹਾਰ ਹੈਗੀ ਹੀ ਨਹੀਂ ਕਿ ਦੁੱਖ ਵੀ ਸਿਰ ਤੇ ਹੈ, ਘੜੀ ਵੀ ਔਖੀ ਹੈ, ਪਰ ਫੇਰ ਵੀ ਆਪਣੇ ਮਾਲਕ ਲਈ ਕੋਈ ਗਲਤ ਗੱਲ ਨਹੀਂ ਹੈਗੀ। ਕਿਸੇ ਨੂੰ ਐ ਨਹੀਂ ਕਹਿੰਦੇ ਕਿ ਲੈ ਯਾਰ, ਮੇਰੇ ਨਾਲ ਭਗਵਾਨ ਨੇ ਬਹੁਤ ਮਾੜਾ ਕਰਤਾ। ਸਭ ਨੂੰ ਇਹੋ ਹੀ ਕਹੀ ਜਾਂਦੇ ਕਿ ਭਗਵਾਨ ਨੇ ਬੜਾ ਵਧੀਆ ਸੋਚਿਆ, ਤਾਂ ਫਿਰ ਤਾਂ ਵਧੀਆ ਹੀ ਸੋਚਿਆ ਹੈ ਜੀ, ਸਮਝ ਲਓ। ਹਾਲਾਤ ਵੇਖਣਾ ਤੁਹਾਡੇ ਬੜੀ ਜਲਦੀ ਬਦਲ ਜਾਣੇ ਜੇ। ਜਿਨ੍ਹਾਂ ਨੇ ਵੀ ਅੱਜ ਤੁਹਾਨੂੰ ਤਾਅਨੇ ਸੁਣਾਏ ਹੋਣਗੇ ਨਾ ਕਿ ਤੇਰਾ ਕੁਛ ਨਹੀਂ ਬਣਨਾ, ਤੂੰ ਜਿੰਨਾ ਮਰਜ਼ੀ ਕਰੀ ਜਾ, ਤੇਰੇ ਨਾਲ ਤਾਂ ਰੱਬ ਨੇ ਨਹੀਂ ਵਧੀਆ ਕੀਤਾ, ਸੁਣਾਉਂਦੀ ਦੁਨੀਆ ਕਈ ਵਾਰੀ। ਮੈਨੂੰ ਆਪਣੇ ਨੂੰ ਬੜੀ ਵਾਰੀ ਸੁਣਾਇਆ ਕਿ ਯਾਰ ਤੇਰਾ ਤਾਂ ਬੜਾ ਭਰੋਸਾ, ਪਰ ਤੇਰਾ ਤਾਂ ਕੋਈ ਕੰਮ ਨਹੀਂ ਸਹੀ ਬਣਿਆ, ਕੀ ਫਾਇਦਾ ਫਿਰ ਜਾਣ ਦਾ। ਚੁੱਭਦੀਆਂ ਗੱਲਾਂ। ਜਦੋਂ ਬੰਦੇ ਨੂੰ ਇਹ ਸੁਣਨਾ ਪੈ ਜਾਂਦਾ ਨਾ ਕਿ ਤੂੰ ਤਾਂ ਜਾਈ ਵੀ ਰੋਜ਼ ਦਿੰਦਾ, ਰੱਬ ਨੂੰ ਮੰਨਦਾ ਵੀ ਬੜਾ, ਕਦੇ ਕਿਸੇ ਦਾ ਮਾੜਾ ਵੀ ਨਹੀਂ ਕਰਦਾ, ਫੇਰ ਵੀ ਨਹੀਂ ਰੱਬ ਨੇ ਤੇਰੇ ਨਾਲ ਵਧੀਆ ਕੀਤਾ, ਤੂੰ ਤਾਂ ਪਿੱਛੇ ਬੜੀ ਹੋ ਗਿਆ। ਸੋ ਇਹ ਜਿਹੜੀਆਂ ਦੁਖਾਵੀ ਗੱਲਾਂ ਨਾ ਅੰਦਰ ਰੱਖ ਲਓ, ਜਵਾਬ ਨਹੀਂ ਜੇ ਦੇਣਾ ਕਿਸੇ ਨੂੰ। ਹੱਸ ਕੇ ਕਹਿਣਾ ਕਿ ਤੈਨੂੰ ਤਾਂ ਅਜੇ ਪਤਾ ਹੀ ਨਹੀਂ ਮੇਰੇ ਮਾਲਕ ਨੇ ਮੇਰੇ ਬਾਰੇ ਕੀ ਸੋਚਿਆ, ਤੂੰ ਤਾਂ ਇੱਥੇ ਅੰਦਾਜ਼ਾ ਲਾਉਂਦਾ ਰਹਿ ਜਾਏਂਗਾ, ਮੇਰੇ ਗੁਰੂ ਨੇ ਮੇਰੇ ਲਈ ਇੰਨਾ ਵਧੀਆ ਸੋਚਿਆ, ਤੇਰੀ ਸੋਚ ਤੋਂ ਪਰੇ ਕੰਮ ਹੋਣੇ ਮੇਰੇ। ਏਦਾਂ ਕਹਿਣਾ ਤੁਸੀਂ, ਤੇ ਸਹੀ 'ਚ ਹੋਣੇ ਵੀ ਜੇ, ਜਿਹੜੇ ਕਿਸੇ ਨੇ ਸੋਚੇ ਨਹੀਂ ਨਾ ਹੋਣੇ। ਸੰਸਾਰ ਦਾ ਸੁਪਨਾ ਹੋਏਗਾ ਜੋ ਕਿ ਇਹ ਕੰਮ ਕਾਸ਼ ਬਣ ਜੇ ਸਾਡਾ, ਮਾਲਕ ਨੇ ਤੁਹਾਡਾ ਏਦਾਂ ਹੀ ਬਣਾ ਦੇਣਾ ਜੇ। ਤੁਹਾਡੇ ਭਰੋਸੇ ਨੂੰ ਕਦੇ ਨਹੀਂ ਇਹ ਟੁੱਟਣ ਦੇਣਾ। ਤੁਸੀਂ ਨਹੀਂ ਨਾ ਹਾਰ ਮੰਨੀ, ਤਾਂ ਗੁਰੂ ਨੇ ਤੁਹਾਡੇ ਲਈ ਸਭ ਕੁਝ ਕਰਕੇ ਦਿਖਾਣਾ ਤੇ ਸਭ ਕੁਝ ਭੁੱਲ ਹੀ ਜੋ। ਟੈਨਸ਼ਨਾਂ ਦਾ ਜਿਹੜਾ ਬੋਝ ਹੈ ਨਾ, ਇੱਕੋ ਵਾਰੀ 'ਚ ਪਿੱਛੇ ਡਿੱਗਣਾ ਹੁਣ। ਇਹ ਸਾਰਾ ਸਟ੍ਰੈਸ ਹੀ ਖਤਮ ਹੋ ਜਾਣਾ ਜੇ। ਦੁੱਖ ਤਾਂ ਆਪ ਤੁਹਾਡੇ ਵੱਲ ਆਉਣ ਤੋਂ ਪਹਿਲੇ ਨਾ ਪਿੱਛੇ ਹੋ ਜਾਣਗੇ ਕਿ ਇਹ ਤਾਂ ਮਾਲਕ ਦੀ ਗੋਦ ਦੇ ਵਿੱਚ ਬੈਠਾ ਹੈ, ਇਹਦੇ ਤੇ ਨਹੀਂ ਹੁਣ ਦੁੱਖਾਂ ਦਾ ਅਸਰ ਹੋਣਾ, ਇਹਦੇ ਤੇ ਨਹੀਂ ਤਕਲੀਫਾਂ ਆਉਣੀਆਂ। ਮਾਲਕ ਜਦੋਂ ਆਪ ਅੱਗੇ ਹੋ ਗਿਆ ਤੁਹਾਡੇ ਲਈ, ਤਾਂ ਫਿਰ ਇੱਥੇ ਹਾਲਾਤ, ਵਕਤ, ਕੁਛ ਵੀ ਚੀਜ਼ਾਂ ਮੈਟਰ ਹੀ ਨਹੀਂ ਕਰਦੀਆਂ। ਇਹ ਜਿਹੜੇ ਆਪਾਂ ਕਹਿੰਦੇ ਰਹਿੰਦੇ ਨਸੀਬ ਖਰਾਬ ਹੈ ਜੀ, ਮੁਕੱਦਰਾਂ 'ਚ ਸ਼ਾਇਦ ਨਹੀਂ ਲਿਖਿਆ। ਮੈਂ ਕਹਿੰਦਾ ਤੁਸੀਂ ਭਰੋਸਾ ਕਰਕੇ ਦੇਖੋ, ਨਹੀਂ ਲਿਖਿਆ ਮੁਕੱਦਰਾਂ 'ਚ, ਠੀਕ ਆ, ਪਰ ਮਾਲਕ ਦੇ ਹੱਥ ਹੀ ਕਲਮ ਹੈ ਨਾ। ਪਰਮਾਤਮਾ ਰੋਜ਼ ਲੱਖਾਂ ਕਰੋੜਾਂ ਜ਼ਿੰਦਗੀਆਂ ਬਦਲਦਾ, ਤੁਹਾਡੀ ਕਿਉਂ ਨਹੀਂ ਬਦਲੇਗਾ? ਜੇ ਤੁਹਾਡਾ ਵਿਸ਼ਵਾਸ ਹੀ ਸਿਰਫ ਇੱਕੋ ਤੇ ਹੀ ਹੈ ਕਿ ਮੈਨੂੰ ਕਿਸੇ ਹੋਰ ਦੇ ਨਾਲ ਕੁਝ ਲੈਣਾ ਹੀ ਨਹੀਂ, ਕੋਈ ਅੱਗੇ ਨਿਕਲਣ ਦਿਆ, ਕੋਈ ਮੈਨੂੰ ਗਲਤ ਬੋਲਣ ਦਿਆ, ਮੈਂ ਤਾਂ ਆਪਣੇ ਮਾਲਕ ਕੋਲੋਂ ਹੀ ਲੈਣਾ ਸਭ ਕੁਝ, ਤਾਂ ਮਾਲਕ ਆਪੇ ਸਾਰੇ ਇੰਤਜ਼ਾਮ ਕਰ ਦੇਗਾ। ਸਭ ਕੁਝ ਨਜਿੱਠ ਲੈਣਾ ਉਹਨੇ ਇੱਥੇ। ਜਿਨ੍ਹਾਂ ਨੇ ਤੁਹਾਨੂੰ ਗਲਤ ਬੋਲਿਆ ਹੋਏਗਾ, ਰੁਆਇਆ ਹੋਏਗਾ, ਉਹਨਾਂ ਦੇ ਅੱਗੇ ਹੀ ਤੁਹਾਡਾ ਐਸਾ ਵਕਤ ਬਦਲੇਗਾ ਨਾ ਮਾਲਕ, ਹੈਰਾਨ ਹੋ ਜਾਣਗੇ ਕਿ ਯਾਰ ਇਹਦੀ ਜ਼ਿੰਦਗੀ 'ਚ ਇਹ ਕਿਹੜਾ ਚਮਤਕਾਰ ਹੋ ਗਿਆ, ਆਪਾਂ ਤਾਂ ਕਦੋਂ ਦੇ ਲੱਗੇ ਹੋਏ ਆ, ਕਿੱਦਾਂ ਅੱਗੇ ਨਿਕਲ ਗਿਆ। ਜਦੋਂ ਉਹ ਇੱਜ਼ਤ ਰੱਖਣ ਤੇ ਆਂਦਾ ਨਾ ਆਪਣੇ ਭਗਤ ਦੀ, ਤਾਂ ਦੁਨੀਆ ਇੱਕ ਪਾਸੇ ਹੋਈ ਹੋਵੇ, ਤੁਹਾਡਾ ਵਾਲ ਵੀ ਨਹੀਂ ਜੇ ਕੋਈ ਵਿੰਗਾ ਕਰ ਸਕਦਾ, ਤੁਹਾਨੂੰ ਤਾਂ ਹੱਥ ਲਾਉਣ ਦੀ ਬਹੁਤ ਦੂਰ ਦੀ ਗੱਲ, ਕੋਈ ਮਾੜਾ ਸੋਚ ਵੀ ਨਹੀਂ ਸਕਦਾ ਫਿਰ। ਇਸ ਲਈ ਗੁਰੂ ਦੇ ਪਿਆਰੇ ਹੋ, ਇਹ ਗੱਲ ਯਾਦ ਰੱਖਣਾ। ਇਮਤਿਹਾਨ ਜਿੰਨੇ ਮਰਜ਼ੀ ਔਖੇ ਹੋਣ, ਪ੍ਰੀਖਿਆ ਜਿੰਨੀ ਮਰਜ਼ੀ ਕਠਿਨ ਹੋਵੇ ਅੱਜ, ਜਦੋਂ ਪਾਸ ਹੋਵੋਗੇ ਨਾ, ਰਿਜ਼ਲਟ ਵੀ ਬੜਾ ਸੋਹਣਾ ਜੀ। ਸਭ ਕੁਝ ਚੰਗਾ ਹੋਣਾ ਤੁਹਾਡਾ, ਗਲਤ ਨਹੀਂ ਕਹਿਣਾ ਬਸ। ਹੁਣ ਇੱਕੋ ਹੀ ਫਾਰਮੂਲਾ ਜੇ ਜ਼ਿੰਦਗੀ 'ਚ ਖੁਸ਼ ਰਹਿਣ ਦਾ ਕਿ ਗਲਤ ਆਪਣੇ ਬਾਰੇ ਨਹੀਂ ਜੇ ਸੋਚਣਾ। ਜਦੋਂ ਥੋੜ੍ਹਾ ਜਿਹਾ ਤੁਹਾਨੂੰ ਡਰ ਲੱਗੇ, ਜਦੋਂ ਸੋਚ ਆਵੇ ਨਾ ਨੈਗੇਟਿਵ, ਠੀਕ ਹੈ ਸੰਸਾਰ ਦੇ ਵਿੱਚ ਰਹਿ ਰਹੇ ਹਾਂ, ਦੁਨੀਆ ਹੀ ਕਈ ਵਾਰੀ ਸੁਣਾ ਸੁਣਾ ਕੇ ਸਾਡਾ ਮਨ ਹੌਲਾ ਕਰ ਦਿੰਦੀ ਹੈ, ਉਦੋਂ ਤੁਸੀਂ ਇਹੋ ਹੀ ਕਹਿਣਾ ਨਹੀਂ ਕੋਈ ਨਹੀਂ, ਮੇਰਾ ਮਾਲਕ ਬੈਠਾ, ਮੈਨੂੰ ਬੜਾ ਭਰੋਸਾ, ਵਧੀਆ ਸੋਚਿਆ ਮੇਰੇ ਬਾਰੇ, ਮੇਰਾ ਗੁਰੂ ਨਹੀਂ ਮੇਰੇ ਨਾਲ ਗਲਤ ਕਰ ਸਕਦਾ, ਮੇਰੇ ਗੁਰੂ ਨੇ ਸਭ ਕੁਝ ਸੋਹਣਾ ਲਿਖਿਆ ਹੋਇਆ, ਮੈਨੂੰ ਭਰੋਸਾ ਉਹਦੇ ਤੇ, ਕੰਮ ਲੇਟ ਹੋ ਜਾਣਗੇ ਕੋਈ ਗੱਲ ਨਹੀਂ, ਦੇਰੀ ਨਾਲ ਸਹੀ ਪਰ ਮੇਰੇ ਗੁਰੂ ਦੇ ਹੱਥੋਂ ਹੀ ਹੋਣੇ ਸਾਰੇ ਕੰਮ। ਭਰੋਸਾ ਰੱਖੋ, ਦੇਖਣਾ ਜ਼ਿੰਦਗੀ ਕਿਵੇਂ ਬਦਲਦੀ ਤੁਹਾਡੀ।